ਖੜਾ ਰਹਿ, ਖੜਾ ਰਹਿ। ਹਾਂਜੀ ਐਵਰੀਵਨ, ਸਵਾਗਤ ਆਪਣੇ ਚੈਨਲ ਦੇ ਵਿੱਚ। ਸੋ ਅੱਜ ਅਸੀਂ ਆਏ ਸੀ ਸ਼ਹਿਰ ਐਂਡ ਇੱਥੇ ਮੰਮੀ ਨੇ ਕੁਝ ਲੈਣਾ ਸੀਗਾ ਤੇ ਅੱਜ ਕਿਸੇ ਕੰਮ, ਅੱਜ ਮੈਂ ਐਕਟਿਵਾ ਨਹੀਂ ਲੈ ਕੇ ਆਈ ਆਪਣੇ ਕੰਮ ਤੇ, ਉਹ ਮੈਂ ਕੱਲ ਨੂੰ ਆਵਾਂਗੀ। ਤੇ ਆਪਾਂ ਵੈਸੇ ਹੀ ਆਏ ਸੀਗੇ। ਗੋਲ ਗੱਪਿਆਂ ਵਾਲੀ ਰੇਹੜੀ ਵੀ ਲੱਗ ਗਈ ਬਟ ਕੋਈ ਨਹੀਂ, ਕੋਈ ਨਹੀਂ, ਇੱਥੇ ਆਨੀ ਆ। ਆਹ ਵਾਲੇ ਡੱਬੇ ਲੈਣੇ ਸੋ ਐਵਰੀਵਨ ਆਪਾਂ ਛੋਟੇ, ਜਿਵੇਂ ਕਿ ਮਿਰਚ ਮਸਾਲਾ ਵਗੈਰਾ। ਕੀ ਹੋਇਆ ਮੰਮੀ?
ਕੰਪਨੀ ਓਰੀਜਨਲ ਡੱਬਾ, ਕੋਈ ਸਮੈਲ ਵਗੈਰਾ ਕੋਈ ਖਰਾਬੀ ਨਹੀਂ ਹੈਗੀ।
ਸੋ ਛੋਟੇ ਛੋਟੇ ਡੱਬੇ ਚਾਹੀਦੇ ਸੀ ਆਪਾਂ ਨੂੰ then. ਸੋ ਹਾਂਜੀ ਐਵਰੀਵਨ, ਉਹ ਐਵਰੀਵਨ ਇੱਧਰ ਆਪਾਂ ਇਹ ਵਾਲੇ ਡੱਬੇ ਲੈ ਲਏ ਨੇ, ਦੇਖ ਸਕਦੇ ਹੋ ਤੁਸੀਂ, ਬਾਰਾਂ ਲਏ ਆ। ਆਹ ਛੋਟੇ ਨੇ, ਇਹਨਾਂ ਵਿੱਚ ਨਹੀਂ ਆਣਾ, ਇਹ ਵੀ ਨਹੀਂ, ਉਹ ਠੀਕ ਹੈ।
ਕੇਸ ਵਾਸਤੇ ਸਪੈਸ਼ਲ ਆ ਕੇਸਰ ਬਾਈ।
ਨਹੀਂ ਹਾਂਜੀ ਐਵਰੀਵਨ, ਇੱਥੋਂ ਆਪਾਂ ਸਮਾਨ ਲੈ ਰਹੇ ਹਾਂ। ਮੇਨ ਸਿਰਫ ਆਹ ਲੈਣੀ ਸੀ ਨਾ,
ਹੋਰ ਬੋਲੋ।
ਥੋੜਾ ਬਹੁਤਾ ਸਮਾਨ ਲੈਣਾ ਸੀ ਜਿਹੜਾ, ਤੇ ਬੋਬੀ ਖੜਾ ਹੋਇਆ। ਹਾਂਜੀ ਐਵਰੀਵਨ, ਸਮਾਨ ਆਪਾਂ ਲੈ ਲਿਆ। Then view check ਕਰ ਸਕਦੇ ਹੋ ਤੁਸੀਂ। ਅੱਜ ਮੌਸਮ ਕਿੰਨਾ ਅਜੀਬ ਹੈ, ਧੁੱਪ ਬਿਲਕੁਲ ਵੀ ਨਹੀਂ ਹੈਗੀ ਗੀ। ਹਾਂਜੀ ਐਵਰੀਵਨ, ਹੁਣ ਆਪਾਂ ਚੱਲੇ ਹਾਂ ਜੀ ਘਰ। ਥੋੜਾ ਬਹੁਤਾ ਸਮਾਨ ਲੈਣਾ ਸੀ, ਲੈ ਲਿਆ। ਸੋ ਮੇਨ ਨਾ ਬਾਰਾਂ ਡੱਬੇ ਚਾਹੀਦੇ ਸੀ, ਉਹਨਾਂ ਵਿੱਚ ਜਿਵੇਂ ਲੂਣ ਮਿਰਚ ਮਸਾਲਾ ਹੁੰਦਾ ਨਾ ਰਸੋਈ ਦੇ ਵਿੱਚ, ਡੱਬੇ ਨਾ ਪੁਰਾਣੇ ਹੋਏ ਪਏ ਸੀਗੇ ਆਪਣੇ, ਤਾਂ ਕਰਕੇ ਉਹ ਡੱਬੇ ਮੇਨ ਲੈਣੇ ਸੀ। ਨਾਲੇ ਨਾ ਇੱਥੇ ਕੰਮ ਸੀਗਾ, ਮੀਟਿੰਗ ਸੀ ਛੋਟੀ ਜੀ ਸਲੂਨ 'ਚ, ਉਹ ਅਟੈਂਡ ਕੀਤੀ। ਉਸ ਤੋਂ ਬਾਅਦ ਮੇਰੀ ਐਕਟਿਵਾ ਨਹੀਂ ਹੈਗੀ ਸੀ, ਬੋਬੀ ਨੂੰ ਫਿਰ ਸ਼ਾਮਾਂ ਨੂੰ ਆਉਣਾ ਪੈਣਾ ਸੀ ਮੈਨੂੰ ਲੈਣ, ਇਸ ਕਰਕੇ ਮੈਂ ਕਿਹਾ ਤੁਹਾਡੇ ਨਾਲ ਚੱਲ ਜਾਂਦੀ ਆ।
ਕੱਲ ਨੂੰ ਆ ਜਾ।
ਤੇ ਉਸ ਤੋਂ ਬਾਅਦ ਕੱਲ ਨੂੰ ਮੈਂ ਆਪਣੀ ਐਕਟਿਵਾ ਤੇ ਆਵਾਂਗੀ ਪੂਰੇ ਟਾਈਮ ਤੇ। ਹੁਣ ਆਪਾਂ ਜਾਈ ਜਾਂਦੇ ਆ ਜੀ ਘਰ। ਦੇਖੋ ਮੌਸਮ ਅੱਜ ਮੰਮੀ ਧੁੱਪ ਧੁੱਪ ਹੀ ਨਹੀਂ ਹੈਗੀ ਨਾ। ਜਾ ਕੇ ਘਰ ਵਲੌਗ ਕਰਦੇ ਆ ਆਪਾਂ ਸਟਾਰਟ, ਚਾਹ ਚੂ ਪੀਨੇ ਆ ਬਣਾ ਕੇ।
ਅੱਜ ਫਿਰ ਹਾਂ, ਅੱਜ ਫਿਰ ਬੱਦਲਵਾਈ ਜੀ ਹੋਈ ਹੋਈ ਹੈ ਗਾਇਸ।
ਹਾਂ ਮੌਸਮ ਦੇਖੋ
ਉਹ ਥੋੜੀ ਨਿਕਲੀ ਸਵੇਰੇ ਦਸ ਵਜੇ, ਹੁਣ ਨਿਕਲੀ ਨਹੀਂ ਗਈ।
ਹੋਰ ਸਹੀ ਗੱਲ ਆ।
ਫਿਰ ਇੰਨੇ ਤਾਂ ਪੈਸੇ ਲੱਗ ਹੀ ਜਾਣਗੇ।
ਹੋ ਸੋ ਐਵਰੀਵਨ, ਪੈਸੇ ਵੀ ਯਾਰ ਬੜੇ ਮਹਿੰਗੇ ਡੱਬੇ ਸੀਗੇ ਭਰਾਵਾ।
ਡੱਬੇ
ਮੈਂ ਉਹਨੂੰ ਕਹੀ ਆਵਾਂ ਹਾਂਜੀ ਐਵਰੀਵਨ, ਡੱਬੇ ਬੜੇ ਮਹਿੰਗੇ ਲਾ ਰਿਹਾ ਸੀਗਾ।
ਤੇ ਘਟਾ ਹੀ ਲਏ ਪੈਸੇ।
ਮੈਂ ਫਿਰ ਵੀ ਧੱਕੇ ਧੁੱਕੇ ਕੀਤਾ, ਮੈਂ ਕਿਹਾ ਵੀਰੇ ਕੋਈ ਨਹੀਂ, ਮੈਂ ਇੱਥੇ ਹੀ ਕੰਮ ਲੱਗੀ ਆ,
ਥੋੜੇ ਵਾਲੇ ਕਰ ਲਓ।
ਆਊ ਜਾਇਆ ਕਰਾਂਗੇ ਸਮਾਨ ਲੈਣ। ਪਰ ਜਾਣ ਪਛਾਣ ਹੈਗੀ ਸੀ, ਚਲੋ ਕਰ ਲਏ ਘੱਟ ਉਹਨਾਂ ਨੇ। ਇੱਥੋਂ ਪਲੇਟਾਂ ਮਿਲ ਜਾਣਗੀਆਂ ਨਾ ਸ਼ਾਇਦ।
ਪਲੇਟਾਂ ਨਹੀਂ, ਟਾਈਲਾਂ।
ਇਹ ਤਾਂ ਐ ਲਾ।
ਅੱਛਾ, ਇਹ ਟਾਇਰ ਪਲੇਟਾਂ ਵਾਲੀ ਹੋਰ ਹੁੰਦੀ ਹੈ?
ਇਹ ਵੀ ਇਹ ਵੀ ਲਵਾਵਾਂਗੇ ਆਪਾਂ।
ਨਹੀਂ, ਪਲੇਟਾਂ ਵਾਲੀ ਹੋਰ ਹੁੰਦੀ ਹੈ।
ਆ ਹੋਰ ਹੁੰਦੀ ਸ਼ਾਪ ਉਹ ਆ ਏ, ਆ ਜਿਹੜੀ ਆ ਵੱਡੀ ਸਾਰੀ।
ਸੋ ਹੇ ਐਵਰੀਵਨ, ਘਰ ਅਸੀਂ ਆ ਚੁੱਕੇ ਸੀ। Then view ਕਹਿੰਦੇ ਤੁਸੀਂ ਚੈੱਕ ਕਰੋ ਤੇ ਮੇਰੀ ਅੱਖ ਦਾ ਬੁਰਾ ਹਾਲ ਹੋ ਗਿਆ, ਅੱਖ ਮੇਰੀ ਬਹੁਤ ਜ਼ਿਆਦਾ ਲਾਲ ਹੋ ਗਈ ਹੈ। ਰਾਸਤੇ ਵਿੱਚ ਨਾ ਕੁਝ ਪੈ ਗਿਆ ਸੀ ਅੱਖ 'ਚ, ਉਹਦੇ ਕਰਕੇ ਅੱਖ ਸਾਰੀ ਮੇਰੀ ਲਾਲ ਹੋ ਚੁੱਕੀ ਹੈ।
ਤੂੰ ਵਿਹਲਾ ਹੀ ਹੈ ਪਰ।
इधर हमारे आए हैं दादा चाचा जी, ये देख सकते हैं आप,
ਉਹ ਤੋਂ ਲਾਉਣੇ ਆਪਣਾ
ਦਾਦਾ ਚਾਚਾ ਨੂੰ ਪੁੱਛੋ ਕੀ ਲੈਣ ਆਇਆ।
ये बैठे हुए हैं। क्या चाहिए आपको दादाजी?
आपको रेंजा चाहिए।
<laughs> आपको रेंज वाला नहीं, मेरे को रेंज वाला चाहिए। वो जो अ, होती है ना,
नहीं कितने में लग रहा।
जो टीवी की डिश होती है ना, वो चाचा जी की खराब हो गई है।
तेरा
ਅੱਜ ਹਿੰਦੀ में ਵਲੌਗ ਬਣ ਰਿਹਾ।
आज हिंदी में ही समझो कि हिंदी में ही बन रहा है व्लॉग।
तुम्हारे को को यूपी में भैया का आ गया,
<laughs> सो एवरीवन, ये देख सकते हैं, ये हमारे चाचा जी हैं और ये पता नहीं क्या क्या बोल रहे हैं।
उनकी फोटो आई है।
क्या चाहिए आपको? डिश चाहिए?
हम्म
डिश चाहिए? पैसे चाहिए? पैसे चाहिए, डिश लेकर आनी है इन्होंने। एक सौ चाहिए, दो सौ चाहिए, तीन सौ चाहिए, चार सौ चाहिए।
अच्छा सही।
चाचा चाचा अपनी उंगल दिखाना। <laughs> ये अपनी उंगल। ओ जी, सो एवरीवन, ये आप देख सकते हैं, बॉबी की आंख में भी कुछ पड़ गया है क्या?
ਲਾਲ ਹੋਈ ਪਈ ਨਾ।
लाल हुई पड़ी है, मेरी भी हुई पड़ी है। सो एवरीवन, हमारे दोनों बहन भाइयों की आंखों में ना कुछ पड़ गया है। सो हमारी आंखें लाल रत्ती हो गई हैं। सामान दिखाना क्या क्या लेकर आए हैं हम। ये सिर्फ कुछ नहीं है, ये मेरा साबुन है एंड ये मेरा चीज़ था।
ਪੰਜਾਬੀ ਬੋਲਾ।
सो ये आप देख सकते हैं कि हम ये जो डब
भैया छोकरी है यूपी के भैया।
<laughs>
ਯੂਪੀ ਦੀ ਭਈਆ ਰਾਣੀ। ਲਓ ਜੀ,
ये जो डब्बे हैं ये देख सकते हैं आप। ज़रूरी थोड़ा होता है कि भैया बोलते हैं, हिंदी पढ़े लिखे भी बोलते
ਲੈ ਵੀ ਕਾਲੀ,
ਹੋਰ ਕੀ
हैं।
ਲੈ ਵੀ ਕਾਲੀ, ਲੈ ਜਾ।
ਲੈ ਮੈਂ ਕਿੰਨੇ ਕਿੰਨੇ ਵੇਚ ਜਾਂਦੇ ਇਹ ਬੋ ਉਹ ਵੀ ਕਿੰਨੇ ਵੇਚ ਜਾਂਦੇ?
सो एवरीवन, आज की वीडियो मैं कटूंगी नहीं। सो ये देख सकते हैं, ये जो डब्बे हैं ये हम लेने के
ਕੀ ਏ?
ਹਾਂ,
लेने के लिए गए थे।
ਆਹ ਤਾਂ ਕਿੰਨੇ ਦੇ ਵੇਚ ਜਾਣਗੇ, ਲੈ ਜਾ ਮੈਂ ਕਵਾੜੀ ਹੁੰਦੇ।
ਬਸ ਹੂੰ
ਥੋੜਾ ਦੇਣੇ ਨਵੇਂ ਲੈ ਕੇ ਆਂਦੇ ਆ, ਪੁਰਾਣੇ ਖਰਾਬ ਹੋਏ ਪਏ।
सो ये देख सकते हैं आप। सो एवरीवन, मेरी आँख अभी तक ठीक नहीं हुई है, सभी लाल हुई पड़ी है, पता नहीं क्या आँख में पड़ गया है। सो बहुत पेन हो रही है। सो एवरीवन, अभी मैंने रसोई में फ़ोन रख दिया है। अब मेरी आँख आप देख सकते हैं कितनी लाल हुई पड़ी है यार, दिख भी नहीं रही है अच्छे से। सो बाहर का व्यू कुछ और था, इसलिए वो जो कलर डार्क आ रहा था और अभी थोड़ा है। और अब हम कपड़े चेंज कर कर मिलते हैं। हाय यार, हुण दोबारा तो बनाओगे? हाँ, नुकसान हो गया यार हमारा, हमारी
ਪੱਠੇ ਕਰਦਾਣੇ ਨੇ
ਕੋਈ ਨਹੀਂ, ਕੁਤਰ ਜਾਣਗੇ ਪੱਠੇ, ਲੈਟ ਨਹੀਂ ਹੈਗੀ।
चाय का नुकसान हो गया।
ਮੈਂ ਇਹ ਚਾਹ ਪੀ ਆਈ।
सो मेरी आँख का बुरा हाल हुआ पड़ा है, दवा दवा डालनी पड़ेगी।
ਤੇ ਆਪੇ ਕੁਤਰਦੇ ਫਿਰਨਗੇ, ਬਹਿ ਜਾ ਤੂੰ।
मम्मी, जो आँख में पाने वाला दारू कहाँ पर रखा है?
ਉੱਥੇ ਹੀ ਪਿਆ ਹੋਣਾ ਬੈੱਡ ਤੇ ਧੋਤੇ।
हिंदी में बात करो आप भी मेरे से, हिंदी में। मम्मी एक बार रिप्लाई देना। आ, मम्मी मेरे दारू कहाँ पर रखा है?
ਮੈਨੂੰ ਬੋਲਣੀ ਨਹੀਂ ਆਉਂਦੀ।
<laughs> आप बोल सकते हो कि बेटा वो जो है अंदर पड़ा है।
ਨਹੀਂ,
सो एवरीवन, मम्मी को बोलना नहीं आता हिंदी। ਸੋ ਪੰਜਾਬੀ ਚ ਆਪਾਂ ਸਟਾਰਟ ਕੀਤਾ ਸੀ ਵਲੌਗ,
ਮੈਂ ਨਹੀਂ ਬੋਲ ਸਕਦੀ, ਸੌਰੀ। ਹਿੰਦੀ ਵਿੱਚ ਖਤਮ ਕਰ ਦੇਂਗੀ।
ਹਿੰਦੀ ਵਿੱਚ ਨਹੀਂ ਖਤਮ ਆਪਾਂ ਕਰਨਾ। ਸੋ ਐਵਰੀਵਨ, ਜਿੰਨੀ ਕੁ ਵੀ ਹਿੰਦੀ ਮੈਂ ਬੋਲੀ ਹੈ ਨਾ, ਸੋ ਇਹਨੂੰ ਇੱਥੇ ਹੀ ਬੰਦ ਕਰ ਦਿੰਦੇ ਹਾਂ, ਕਿਉਂਕਿ ਆਪਣਾ ਫਿਰ ਅਲੱਗ ਤੋਂ ਆਪਣਾ ਵਲੌਗ ਲੈ ਕੇ ਆਵਾਂਗੇ ਹਿੰਦੀ ਦੇ ਰਿਲੇਟਡ, ਠੀਕ ਹੈ। ਸੋ ਸੋ ਐਵਰੀਵਨ, ये हमारी आँख में दारू डाल रहा है।
ਅੱਖ ਖੋਲ, ਅੱਖ ਖੋਲ।
ਰੁਕ ਜਾ ਭਰਾਵਾ,
ਲੈ ਸਾਰਾ ਇੱਧਰ ਡੁੱਲੀ ਯਾਰ।
ਚੱਲ ਹੁਣ ਪਾ। ਸੋ ਹਾਂਜੀ ਐਵਰੀਵਨ, ਮੇਰੀ ਨਾ ਅੱਖ ਬਹੁਤ ਜ਼ਿਆਦਾ ਯਾਰ ਪੀੜ ਕਰ ਰਹੀ ਸੀਗੀ।
ਨਹੀਂ ਨਹੀਂ, ਕੁਛ ਨਹੀਂ ਹੁੰਦਾ, ਬਸ ਰੁਕ ਜਾ, ਰੁਕ ਜਾ। ਅੱਖ ਬੰਦ ਕਰਕੇ ਡੇਲਾ ਘੁਮਾ,
ਮੰਮੀ ਹਾਏ, ਉਹਨੇ ਬੜੀ ਰੜਕ ਰਹੀ ਉਹ ਅੱਖ।
ਅੱਖ ਬੰਦ ਕਰਕੇ ਡੇਲਾ ਘੁਮਾ।
ਸੋ ਐਵਰੀਵਨ, ਇੱਕ ਹੋਰ ਪਾ ਦੇ।
ਬਸ ਇੰਨੇ ਨਹੀਂ ਹੁੰਦੇ। ਡੈਡੀ ਵੀ ਆ ਗਿਆ,
सो सो हमारी आंख देख सकते हैं मेरी तुम।
ਡੈਡੀ ਵੀ ਆ ਗਿਆ। ਆਵੇ
ਸੋ ਐਵਰੀਵਨ, ਯਾਰ ਬੁਰਾ ਹਾਲ ਹੋਇਆ ਪਿਆ ਮੇਰੀ ਅੱਖ ਦਾ।
ਕੋਈ ਨਾ,
ਮੇਰਾ ਫੋਨ ਫੜਾ।
ਮੇਰੇ ਕੋਲ ਤਾਂ ਹੈਗਾ
ਸੋ ਐਵਰੀਵਨ, ਇੱਕ ਵਾਰੀ ਮੈਂ ਹੋਰ ਪਵਾਉਣ ਲੱਗੀ ਆ।
ਬੂੰਦ।
ਉਹ ਭਰਾਵਾ ਹੌਲੀ। ਆਏ ਮੰਮੀ, ਜਾਨ ਨਿਕਲਦੀ, ਅੱਖ ਮੇਰੀ ਬੜੀ ਰੜਕ ਰਹੀ ਪਈ ਯਾਰ।
ਮੋਬਾਈਲ ਮੰਮੀ ਤੇਰਾ ਮੈਂ ਸਾਡੇ ਕੋਲ ਨਹੀਂ ਹੈਗਾ।
ਸੋ ਐਵਰੀਵਨ, ਯਾਰ ਅਸੀਂ ਨਾ ਰਾਸਤੇ ਵਿੱਚ ਆ ਰਹੇ ਸੀ, ਅੱਖ 'ਚ ਕੁਛ ਪੈ ਗਿਆ ਮੇਰੇ।
ਕੁੰਡੀਆਂ
ਐਨੇ ਲੁਕੋਇਆ ਮੰਮੀ ਤੇਰਾ ਫੋਨ।
ਚਲੋ ਮੈਂ ਮੈਂ ਤੁਹਾਨੂੰ ਕਾ ਪ੍ਰੈਂਕ ਕਰਦੇ ਆ, prank prank prank.
ਇਸ ਪ੍ਰੈਂਕ ਪ੍ਰੈਂਕ।
ਸਾਡੇ ਕੋਲ ਨਹੀਂ ਹੈਗਾ, ਚਾਚਾ ਆਇਆ ਸੀ, ਚਾਚਾ ਤੇ ਲੈ ਗਿਆ ਫੋਨ।
ਮੋਬਾਈਲ ਦੱਸੋ ਮੇਰਾ ਕਿੱਥੇ ਆ?
ਨਹੀਂ ਹੈਗਾ ਯਾਰ ਇੱਥੇ ਫੋਨ, ਲੈ ਚੈੱਕ ਕਰ ਲਾ।
ਮੇਰਾ ਮੋਬਾਈਲ ਦੱਸ ਬੋ ਵੀ ਕਿੱਥੇ ਆ?
ਉਹ ਨਹੀਂ ਹੈਗਾ ਫੋਨ ਸਾਡੇ ਕੋਲ ਯਾਰ, ਚਾਚਾ ਤਾਂ ਨਹੀਂ ਲੈ ਗਿਆ।
ਸਾਡੇ ਕੋਲ ਜੇ ਹੁੰਦਾ ਤੇ ਤੈਨੂੰ ਫੜਾ ਨਾ ਦਿੰਦੇ। ਉਹ ਕਾਲੀ ਵੇ- ਪੰਗੇ 'ਚ ਲੈਂਦਾ ਪਿਆ ਸੀ।
ਉੱਠ ਮਾੜਾ ਜਿਹਾ, ਖੜਾ ਹੋ, ਤੇਰੇ ਕੋਲ ਆ, ਖੜਾ ਹੋ,
ਹੈਂ? ਲੈ ਮੇਰੇ ਕੋਲ ਹੁੰਦਾ ਤੇ ਮੈਂ ਤੈਨੂੰ ਦੇ ਨਾ ਦਿੰਦਾ।
ਤੇਰੇ ਕੋਲੋਂ ਨਿਕਲ ਆਉਣਾ ਮੇਰਾ ਮੋਬਾਈਲ।
ਲੈ ਵੇਖ ਲਾ।
ਕਮਾਲ ਹੋ ਗਈ ਓਏ।
ਸੋ ਐਵਰੀਵਨ, ਨਹੀਂ
ਨਹੀਂ ਗਾ।
ਆ ਪਿਆ ਏ, ਲੱਭ ਗਿਆ ਈ, ਲੱਭ ਗਿਆ।
ਮਿਲ ਗਿਆ। ਸੋ ਮੇਰੀ ਅੱਖ ਦਾ ਬੁਰਾ ਹਾਲ ਹੋਇਆ ਪਿਆ ਇੱਧਰ।
ਆ ਫੜ, ਪਾਣੀ ਕੇ ਪੂੰਝ ਲਾ ਹੱਥ ਦਾ।
ਹਾਂ, ਬੁਰਾ ਹਾਲ ਹੋਇਆ ਪਿਆ। ਸੋ ਐਵਰੀਵਨ, ਮੇਰਾ ਤੁਸੀਂ ਮੂੰਹ ਦੇਖੋ ਕਿਵੇਂ ਦਾ ਹੋਇਆ ਪਿਆ।